ਬਿੰਦ ਕਰੋ ਧੋ ਕੇ ਵਹਿ ਜਾਣਾ ਭੈਣ ਭਾਈ ਜਵਾਕਾਂ ਨੇ, ਹੱਥੀਂ ਕਬਰਾਂ ਵਿੱਚ ਪਹੁੰਚਾਉਣਾ ਤੇਰੇ ਅੰਗਾਂ ਸਾਕਾਂ ਨੇ, ਹੱਥੀਂ ਕਬਰਾਂ ਵਿੱਚ ਪਹੁੰਚਾਉਣਾ ਤੇਰੇ ਅੰਗਾਂ ਸਾਕਾਂ ਨੇ। ਚੋਗ ਤਲੀਏ ਚੁਗਾਇਆ ਦਗੇ ਬਾਜਣੇ ਨੀ ਤੈਨੂੰ, ਆਸ਼ਾ ਵਾਸ਼ੇ ਤੂੰ ਦਿੱਤੀ ਵੇ ਲਿਹਾਜਣੇ ਨੀ ਮੈਨੂੰ, ਆਸ਼ਾ ਵਾਸ਼ੇ ਤੂੰ ਦਿੱਤੀ ਵੇ ਲਿਹਾਜਣੇ ਨੀ ਮੈਨੂੰ। ਪੈਰ ਮੋੜੇਗੀ ਪਿਛਾੜੀ ਕਦੇ, ਮੋੜੇਗੀ ਪਿਛਾੜੀ ਕਦੇ, ਸੋਚਿਆ ਵੀ ਨਹੀਂ ਸੀ ਐਡੀ ਨਿਕਲੇਗੀ ਮਾੜੀ ਕਦੇ, ਸੋਚਿਆ ਵੀ ਨਹੀਂ ਸੀ।
ਚਾਦਰ ਕੱਢਦੀ।
ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਲਾਵਾਂ। ਚਿੜੀਆਂ ਦੀ ਚੀਂ ਨੀ ਤੋਤਿਆਂ ਦੀ ਟੁਕੜੀ, ਇਸ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ, ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ News ਤਿੰਨ ਸੌ ਗਿਆਰਾਂ ਦੇ ਨਾਲ। ਮੈਂ ਹਰਵਿੰਦਰ ਸਿੰਘ ਗਿੱਲ। ਅੱਜ ਸਾਡੀ ਟੀਮ ਸਰਸਾ ਜ਼ਿਲ੍ਹੇ ਦੇ ਪਿੰਡ ਜਗਮਾਲ ਵਾਲੀ ਵਿਖੇ ਪਹੁੰਚੀ ਹੋਈ ਹੈ। ਆਓ ਤੁਹਾਨੂੰ ਮਿਲਵਾਉਂਦੇ ਹਾਂ ਇੱਕ ਹੋਰ ਗਰੀਬੀ ਦੇ ਵਿੱਚ ਦੱਬੇ ਹੋਏ ਕਲਾਕਾਰ ਨੂੰ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਗੱਲਾਂ ਅਤੇ ਸੁਣਾਂਗੇ ਉਹਨਾਂ ਤੋਂ ਢੇਰ ਸਾਰੇ ਗੀਤ। News ਤਿੰਨ ਸੌ ਗਿਆਰਾਂ ਤੇ ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।
ਸਾਰਾ ਆਪਣਾ ਪਿਛੋਕੜ ਦੱਸੋ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਤੁਹਾਡਾ ਨਾਂ?
ਮੇਰਾ ਨਾਂ ਜਗਜੀਤ ਸਿੰਘ ਹੈ ਜੀ, ਪਿੰਡ ਜਗਮਾਲ ਵਾਲੀ, ਜ਼ਿਲ੍ਹਾ ਸਰਸਾ ਦੇ ਰਹਿਣ ਵਾਲੇ।
ਗਾਉਣ ਦਾ ਸ਼ੌਂਕ ਹੈ ਜਿਹੜਾ ਤੁਹਾਨੂੰ, ਉਹ ਕਿੱਥੋਂ ਪਿਆ?
ਗਾਉਣ ਦਾ ਸ਼ੌਂਕ ਜੀ ਮੈਨੂੰ ਸਕੂਲ ਚੋਂ ਹੀ ਪਿਆ ਜੀ। ਛੋਟੇ ਹੁੰਦੇ ਬਾਲ ਸਭਾ 'ਚ ਗਾਉਂਦੇ ਹੁੰਦੇ ਸੀਗੇ ਜੀ, ਉੱਥੋਂ ਗਾਉਣ ਦਾ ਸ਼ੌਂਕ ਪਿਆ ਜੀ।
ਹੂੰ। ਤੁਸੀਂ ਕਿੱਥੋਂ ਤੱਕ ਪੜ੍ਹਾਈ ਕੀਤੀ ਹੈ?
ਅਸੀਂ ਜੀ ਦਸਵੀਂ ਤੱਕ ਪੜ੍ਹਾਈ ਕੀਤੀ ਹੈ ਜੀ, ਬਸ।
ਉਸ ਤੋਂ ਬਾਅਦ ਨਹੀਂ ਪੜ੍ਹੇ?
ਨਹੀਂ ਜੀ।
ਤੇ ਤੁਹਾਡਾ ਕੀ ਸ਼ੌਂਕ ਸੀ ਜਿਹੜਾ ਤੁਸੀਂ ਗਾਉਣ ਨੂੰ ਲੈ ਕੇ ਚੱਲੇ ਸੀ?
ਬਸ ਜੀ ਬਚਪਨ ਤੋਂ ਹੀ ਸ਼ੌਂਕ ਸੀ ਵੀ ਚੰਗੇ ਵਧੀਆ ਗਾਇਆ ਕਰਾਂਗੇ, ਪਰਮਾਤਮਾ ਸੁਣੂਗਾ। ਬਸ ਜੀ ਗਾਉਣ ਦਾ ਬਹੁਤ ਸ਼ੌਂਕ ਸੀਗਾ ਜੀ ਮੈਨੂੰ, ਹੁਣ ਵੀ ਹੈਗਾ ਜੀ ਸ਼ੌਂਕ ਤਾਂ, ਬਹੁਤ ਗਾਉਂਦੇ ਰਹਿੰਦੇ ਹਾਂ, ਪਰ ਜੀ ਕੰਮਾਂ ਧੰਦਿਆਂ 'ਚ ਬਸ।
ਹੂੰ। ਠੀਕ ਹੈ ਜੀ।
ਹਾਂਜੀ।
ਆਪਾਂ ਇੱਕ ਗੀਤ ਤੋਂ ਹੀ ਤੁਹਾਡਾ ਸ਼ੁਰੂ ਕਰਦੇ ਹਾਂ, ਉਸ ਤੋਂ ਬਾਅਦ ਫਿਰ ਗੱਲਬਾਤ ਜਾਰੀ ਰਹੂਗੀ।
ਜਿੰਨਾ ਚਿਰ ਜਿੰਦੜੀ ਵਿੱਚ ਸਾਹ ਹੈ, ਓਨਾ ਚਿਰ ਬੰਦਾ ਨਾ ਹੈ। ਤੋਂ ਲਾ ਗਿਆ ਭੌਰ ਉਡਾਰੀ, ਲਾ ਗਿਆ ਭੌਰ ਉਡਾਰੀ, ਸਕੇ ਵੀ ਮੋਹ ਨਾ ਰੱਖਣਗੇ। ਤੇਰੀ ਚੰਦਨ ਵਰਗੀ ਦੇਹ ਨੂੰ ਮੁਰਦਾ ਕਹਿ ਕੇ ਚੱਕਣਗੇ, ਤੇਰੀ ਚੰਦਨ ਵਰਗੀ ਦੇਹ ਨੂੰ ਮੁਰਦਾ ਕਹਿ ਕੇ ਚੱਕਣਗੇ। ਬਿੰਦ ਕਰੋ ਧੋ ਕੇ ਵਹਿ ਜਾਣਾ ਭੈਣ ਭਾਈ ਜਵਾਕਾਂ ਨੇ, ਹੱਥੀਂ ਕਬਰਾਂ ਵਿੱਚ ਪਹੁੰਚਾਉਣਾ ਤੇਰੇ ਅੰਗਾਂ ਸਾਕਾਂ ਨੇ, ਹੱਥੀਂ ਕਬਰਾਂ ਵਿੱਚ ਪਹੁੰਚਾਉਣਾ ਤੇਰੇ ਅੰਗਾਂ ਸਾਕਾਂ ਨੇ। ਤੇਰੇ ਉਹੀ ਯਾਰ ਮਹਿਫਲੀ, ਉਹੀ ਯਾਰ ਮਹਿਫਲੀ ਤਾੜੀ ਮਾਰ ਕੇ ਹੱਸਣਗੇ, ਤੇਰੀ ਚੰਦਨ ਵਰਗੀ ਦੇਹ ਨੂੰ ਮੁਰਦਾ ਕਹਿ ਕੇ ਚੱਕਣਗੇ, ਤੇਰੀ ਚੰਦਨ ਵਰਗੀ ਦੇਹ ਨੂੰ ਮੁਰਦਾ ਕਹਿ ਕੇ ਚੱਕਣਗੇ।
ਬਹੁਤ ਵਧੀਆ ਆਵਾਜ਼ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਕਿਸ ਕਲਾਕਾਰ ਨੂੰ ਜ਼ਿਆਦਾ ਗਾਉਂਦੇ ਹੋ?
ਵੈਸੇ ਤਾਂ ਜੀ ਸਾਰੇ ਕਲਾਕਾਰਾਂ ਨੂੰ ਗਾਉਣੇ, ਪਰ ਮੈਂ ਜ਼ਿਆਦਾ ਗੀਤ ਜੀ ਲਾਭ ਹੀਰਾ ਜੀ ਦਾ ਹੀ ਗਾਉਂਦਾ ਜੀ, ਉਸਤਾਦ ਜੀ ਦਾ ਜੀ।
ਤੁਸੀਂ ਆਪ ਵੀ ਖੁਦ ਲਿਖਦੇ ਹੋ ਗੀਤ ਜਾਂ ਉਹ- ਉਹਨਾਂ ਕਲਾਕਾਰਾਂ ਦੇ ਗਾਏ ਹੋਏ ਗੀਤਾਂ 'ਚੋਂ ਹੀ ਗੀਤ ਗਾਉਂਦੇ ਹੋ?
ਨਹੀਂ ਜੀ, ਆਪ ਤਾਂ ਨਹੀਂ ਜੀ ਕੋਈ ਲਿਖਿਆ ਅਤੇ ਊਂ ਦੂਜੇ ਕਲਾਕਾਰਾਂ ਦੇ ਹੀ ਗਾ ਲੈਂਦੇ ਜੀ ਗੀਤ। ਹਾਂਜੀ।
ਤੇ ਲੋਕਾਂ ਦੇ ਵਿੱਚ ਤੁਸੀਂ ਕਦੇ ਸਟੇਜਾਂ ਤੇ ਗਏ?
ਹਾਂਜੀ, ਜਾਗਰਣਾਂ 'ਤੇ ਗਿਆ, ਸਕੂਲਾਂ 'ਚ ਮੰਨ ਲਾ ਸਟੇਜੀ ਪ੍ਰੋਗਰਾਮ ਹੁੰਦੇ ਸੀਗੇ, ਸਕੂਲਾਂ 'ਚ ਜਾਂਦੇ ਰਹੇ ਜੀ ਪਹਿਲਾਂ ਹੀ।
ਲੋਕਾਂ ਵੱਲੋਂ ਪ੍ਰੋਗਰਾਮ ਜਦੋਂ ਤੁਸੀਂ ਜਾਂਦੇ ਹੋ, ਕਿੰਨਾ ਕੁ ਉਤਸ਼ਾਹ ਦਿੱਤਾ ਜਾਂਦਾ, ਕਿੰਨੀ ਕੁ ਤੁਹਾਡੀ ਪ੍ਰਸ਼ੰਸਾ ਕੀਤੀ ਜਾਂਦੀ ਹੈ?
ਲੋਕ ਤਾਂ ਜੀ ਬਹੁਤ ਚਾਹੁੰਦੇ ਆ ਜੀ, ਬਹੁਤ ਉਤਸ਼ਾਹ ਮਿਲਦਾ ਜੀ, ਪਿਆਰ ਮਿਲਦਾ ਲੋਕਾਂ ਦਾ ਜੀ ਵਾਧੂ ਜੀ।
ਚਲੋ ਇੱਕ ਗੀਤ ਸਾਨੂੰ ਤੁਸੀਂ ਹੋਰ ਸੁਣਾਓ, ਫਿਰ ਅਗਲੀ ਗੱਲਬਾਤ ਸ਼ੁਰੂ ਰੱਖਾਂਗੇ ਆਪਾਂ।
ਚੋਗ ਤਲੀਏ ਚੁਗਾਇਆ ਦਗੇ ਬਾਜਣੇ ਨੀ ਤੈਨੂੰ, ਆਸ਼ਾ ਵਾਸ਼ੇ ਤੂੰ ਦਿੱਤੀ ਵੇ ਲਿਹਾਜਣੇ ਨੀ ਮੈਨੂੰ, ਆਸ਼ਾ ਵਾਸ਼ੇ ਤੂੰ ਦਿੱਤੀ ਵੇ ਲਿਹਾਜਣੇ ਨੀ ਮੈਨੂੰ। ਪੈਰ ਮੋੜੇਂਗੀ ਪਿਛਾੜੀ ਕਦੇ, ਮੋੜੇਂਗੀ ਪਿਛਾੜੀ ਕਦੇ, ਸੋਚਿਆ ਵੀ ਨਹੀਂ ਸੀ ਐਡੀ ਨਿਕਲੇਂਗੀ ਮਾੜੀ ਕਦੇ, ਸੋਚਿਆ ਵੀ ਨਹੀਂ ਸੀ ਐਡੀ ਨਿਕਲੇਂਗੀ ਮਾੜੀ ਕਦੇ, ਸੋਚਿਆ ਵੀ ਨਹੀਂ ਸੀ। ਦੇਣੇ ਪੈਣਗੇ ਛੇਤੀ ਹੀ ਬੋਲ ਬੋਲਦੀ ਐ ਜਿਹੜੇ, ਤੈਨੂੰ ਸੱਤ ਚ ਬੁਲਾ ਕੇ ਜਦੋਂ ਕੀਤੇ ਨੀ ਨਵੇੜੇ, ਤੈਨੂੰ ਸੱਤ ਚ ਬੁਲਾ ਕੇ ਜਦੋਂ ਕੀਤੇ ਨੀ ਨਵੇੜੇ। ਜਾਣੀ ਕੰਡ ਵਾਂਗੂ ਝਾੜੀ ਕਦੇ ਸੋਚਿਆ ਵੀ ਨਹੀਂ ਸੀ ਐਡੀ ਨਿਕਲੇਂਗੀ ਮਾੜੀ ਕਦੇ, ਸੋਚਿਆ ਵੀ ਨਹੀਂ ਸੀ ਐਡੀ ਨਿਕਲੇਂਗੀ ਮਾੜੀ ਕਦੇ, ਸੋਚਿਆ ਵੀ ਨਹੀਂ ਸੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਗਾਉਣ ਤੋਂ ਇਲਾਵਾ ਹੋਰ ਤੁਸੀਂ ਕੀ ਕੰਮ ਕਰਦੇ ਹੋ?
ਹੋਰ ਤਾਂ ਜੀ ਬਸ ਮੈਂ ਜੀ ਮਿਹਨਤ ਮਜ਼ਦੂਰੀ ਕਰਦਾ ਜੀ, ਜਾਂ ਮੂੰਗਫਲੀ ਵਾਲੀ ਰੇਹੜੀ ਲਾਉਂਦਾ ਜੀ ਸਕੂਲ ਕੋਲੇ ਜੀ।
ਜਿਹੜਾ ਗਾਉਣ ਦਾ ਸ਼ੌਂਕ ਤੁਹਾਨੂੰ ਪਿਆ, ਪਰ ਗਾਉਣਾ ਅੱਜ ਕੱਲ੍ਹ ਸੌਖਾ ਨਹੀਂ, ਗਾਉਣਾ ਬਹੁਤ ਮਹਿੰਗਾ ਹੋ ਗਿਆ, ਬਹੁਤ ਪੈਸੇ ਲੱਗਦੇ ਆ। ਇਸ ਪਾਸੇ ਤੁਸੀਂ ਕਿਵੇਂ ਆ ਗਏ ਫਿਰ?
ਦੇਖੋ ਜੀ, ਸ਼ੌਂਕ ਸੀਗਾ ਜੀ ਮੈਨੂੰ ਤਾਂ ਗਾਉਣ ਦਾ ਜੀ। ਚਲੋ ਨਹੀਂ ਕੋਈ ਕੈਸਟ ਵਗੈਰਾ ਹੋਈ ਜਾਂ ਕੋਈ ਹੋਰ ਨਹੀਂ ਮੰਨ ਲਓ ਕੋਈ ਸਹਿਯੋਗ ਮਿਲਿਆ ਜੀ, ਤਾਂ ਕਰਕੇ ਜੀ ਬਸ ਆਪਾਂ ਨੂੰ ਥੋੜ੍ਹਾ ਜਿਹਾ ਪਿੱਛੇ ਹਟਣਾ ਪੈ ਗਿਆ ਜੀ, ਇਸ ਕਰਕੇ।
ਹੂੰ ਜੇਕਰ ਕੋਈ ਤੁਹਾਨੂੰ ਚਾਹੇ ਸਹਿਯੋਗ ਦੇਵੇ ਤਾਂ ਤੁਸੀਂ ਕੀ ਗਾਉਣ ਨੂੰ ਤਿਆਰ ਹੋ ਅੱਜ?
ਹਾਂਜੀ ਹਾਂ ਜੀ, ਮੈਨੂੰ ਸਹਿਯੋਗ ਮਿਲਿਆ ਜੀ, ਮੈਂ ਜ਼ਰੂਰ ਗਾਊਂਗਾ ਜੀ।
ਜ਼ਿਆਦਾ ਤੁਸੀਂ ਲਾਭ ਹੀਰੇ ਦੀ ਆਵਾਜ਼ 'ਚ ਹੀ ਗਾਉਂਦੇ ਹੋ ਜਾਂ ਹੋਰ ਕਿਸੇ ਕਲਾਕਾਰ ਦੀ ਆਵਾਜ਼ ਵੀ ਗਾਉਂਦੇ ਹੋ?
ਊਂ ਤਾਂ ਜੀ ਗਾ ਲੈਂਦੇ ਜੀ, ਹੋਰ ਵੀ ਗਾ ਲੈਂਦੇ, ਪਰ ਮੈਨੂੰ ਇਹ ਜ਼ਿਆਦਾ ਮੈਂ ਇਹੀ ਗਾਉਂਦਾ ਜੀ, ਲਾਭ ਹੀਰੇ ਜੀ ਦੇ ਗੀਤ ਹੀ ਗਾਉਂਦਾ ਜੀ।
ਲਾਭ ਹੀਰੇ ਨੂੰ ਤੁਸੀਂ ਕਿਉਂ ਪਸੰਦ ਕਰਦੇ ਹੋ?
ਇਹਦੇ ਦੇ ਗੀਤਾਂ 'ਚ ਸੱਚਾਈ ਬਹੁਤ ਹੈ ਜੀ। ਹਾਂਜੀ, ਇਹਨਾਂ ਦੇ ਗੀਤਾਂ 'ਚ ਮੰਨ ਲਓ ਵੀ ਊਂ ਹੀ ਨਹੀਂ ਵੀ ਐਵੇਂ ਭਕਾਈ ਜੀ ਮਾਰੀ ਪਈ ਹੈ, ਅਰਥ ਇਹਨਾਂ ਦੇ ਗੀਤਾਂ ਦਾ ਬਹੁਤ ਵਧੀਆ ਨਿਕਲਦਾ ਜੀ।
ਹੂੰ
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਮਤਲਬ ਤੁਸੀਂ ਫਿਰ ਲਾਭ ਹੀਰੇ ਨੂੰ ਗਾਉਣਾ ਪਸੰਦ ਕਰਦੇ ਹੋ। ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿ ਪਰਿਵਾਰ ਦੇ ਵਿੱਚ ਜੀ ਸਾਡੇ ਪਾਪਾ ਜੀ ਸਰਦਾਰ ਮਿੱਠੂ ਸਿੰਘ ਜੀ,
ਹਾਂਜੀ।
ਮੇਰੇ ਤਿੰਨ ਬੱਚੇ ਜੀ
ਹਾਂਜੀ।
ਅਤੇ ਮੈਡਮ ਜੀ ਹੈ ਜੀ ਕਰਮਜੀਤ ਕੌਰ ਜੀ।
ਹੂੰ
ਗੁੜੀਆ ਦਾ ਨਾਂ ਜੀ ਜਸਪ੍ਰੀਤ ਕੌਰ ਹੈ ਜੀ, ਇੱਕ ਮਨਜੋਤ ਕੌਰ ਹੈ ਜੀ, ਮੁੰਡੇ ਦਾ ਨਾਂ ਜੀ ਲਵਪ੍ਰੀਤ ਹੈ ਜੀ।
ਹਾਂਜੀ। ਬੱਚੇ ਫਿਰ ਪੜ੍ਹਾਈ ਕਰ ਰਹੇ ਨੇ?
ਨਹੀਂ ਜੀ, ਬੱਚਾ ਇੱਕ ਤਾਂ ਕੰਮ 'ਤੇ ਬਾਹਰ ਗਿਆ ਹੋਇਆ ਜੀ, ਗੁੜੀਆ ਜੀ ਦੋ, ਗੁੜੀਆ ਦੀ ਸ਼ਾਦੀ ਕਰਤੀ ਜੀ।
ਤੁਸੀਂ ਹੋਰ ਵੀ ਕਿਸੇ ਦੇ ਗੀਤ ਗਾਉਂਦੇ ਹੋ?
ਹਾਂਜੀ, ਮੈਂ ਤਾਂ ਜੀ ਚਾਹੁੰਦਾ ਜੀ, ਮੈਨੂੰ ਮੰਨ ਲਾ ਵੀ ਮੈਂ ਗਾਉਣਾ ਚਾਹੁੰਦਾ ਹੈਗਾ, ਜੇ ਸਾਡੇ ਆਦਰਣੀਆ ਸਰਦਾਰ ਜੱਗਾ ਸਿੰਘ ਜੀ ਮੈਨੂੰ ਗੀਤ ਗਾਏ ਦੇਣ, ਮੈਂ ਇਹਨਾਂ ਦੇ ਗੀਤ ਵੀ ਗਾਊਂਗਾ।
ਹੂੰ
ਗਿੱਲ ਸਾਹਿਬ, ਤੁਸੀਂ ਮੰਨ ਲਾ ਜੇ ਮੈਥੋਂ ਗੀਤ ਗਵਾਉਣਾ ਚਾਹੁੰਦੇ ਆਪਦੇ ਦੇ ਕੇ ਗੀਤ, ਮੈਂ ਤੁਹਾਡੇ ਵੀ ਗਾਊਂਗਾ ਜੀ।
ਹਾਂਜੀ,
ਆਪਾਂ ਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਜੀ ਇਹ।
ਠੀਕ ਹੈ।
ਹਾਂਜੀ ਹਾਂਜੀ।
ਤੁਹਾਡੇ ਬਾਬਾ ਦੇ ਡੇਰੇ ਦੇ ਵਿੱਚ ਵੀ ਤੁਸੀਂ ਗਾਉਂਦੇ ਰਹਿੰਦੇ ਹੋ?
ਹਾਂਜੀ, ਬਾਬਾ ਮੋਤੀਪੁਰੀ ਜੀ ਦੇ ਡੇਰੇ 'ਚ ਵੀ ਗਾਉਂਦੇ ਰਹਿੰਦੇ ਜੀ ਅਸੀਂ। ਬਾਕੀ ਆ ਮੈੜੀ 'ਤੇ ਪ੍ਰੋਗਰਾਮ ਹੁੰਦਾ ਜੀ, ਇੱਥੇ ਵੀ ਗਾਉਂਦੇ ਰਹਿੰਦੇ ਜੀ। ਜ਼ਿਆਦਾ
ਲੋਕਾਂ ਵੱਲੋਂ ਕਿੰਨਾ ਕੁ ਮਤਲਬ ਤੁਹਾਨੂੰ ਉਤਸ਼ਾਹ ਮਿਲਦਾ?
ਬਹੁਤ ਉਤਸ਼ਾਹ ਮਿਲਦਾ ਜੀ ਲੋਕਾਂ ਨੂੰ, ਬਹੁਤ ਪਿਆਰ ਮਿਲਦਾ ਜੀ।
ਇੱਕ ਸਾਨੂੰ ਪਹਿਲਾਂ ਤੁਸੀਂ ਗੀਤ ਸੁਣਾਓ।
ਮੈਂ ਚਾਦਰ ਕੱਢਦੀ ਨੀ ਗਿਣ ਥੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਲਾਵਾਂ। ਚਿੜੀਆਂ ਦੀ ਚੀਚੀ ਨੀ ਤੋਤਿਆਂ ਦੀ ਟੁਕੜੀ, ਇਸ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ, ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ।
ਇਹ ਸਨ ਜੀ ਜਗਜੀਤ ਸਿੰਘ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਦੱਬ ਲਈ ਕਲਾ ਗਰੀਬੀ ਨੇ, ਰੱਬ ਦੇ ਰੰਗ ਨਿਆਰੇ ਹੈ। ਬਾਈ ਦੀ ਆਵਾਜ਼ ਬਹੁਤ ਵਧੀਆ ਆਵਾਜ਼ ਹੈ, ਪਰ ਗਰੀਬੀ ਦੇ ਕਾਰਨ ਇਹ ਲੋਕਾਂ ਦੇ ਵਿੱਚ ਉੱਭਰ ਕੇ ਸਾਹਮਣੇ ਨਹੀਂ ਆ ਸਕਿਆ। ਪਿੰਡ ਵੱਲੋਂ ਬੜਾ ਇਹਨੂੰ ਭਰਵਾਂ ਹੁੰਗਾਰਾ ਮਿਲਿਆ, ਪਰ ਮਹਿੰਗੀ ਗਾਇਕੀ ਹੋਣ ਦੇ ਕਾਰਨ ਇਹ ਆਪਣੇ ਗੀਤ ਰਿਕਾਰਡ ਨਹੀਂ ਕਰਵਾ ਸਕਿਆ। ਬਾਈ ਜੀ ਲਾਭ ਹੀਰੇ ਦੀ ਆਵਾਜ਼ ਦੇ ਵਿੱਚ ਬਹੁਤ ਸੋਹਣਾ ਗੀਤ ਗਾਉਂਦੇ ਆ। ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ ਕਿ ਇਹਨਾਂ ਦੀ ਅਸੀਂ ਇੰਟਰਵਿਊ ਕੀਤੀ ਹੈ, ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਲਾਈਕ ਕਰਿਓ ਤਾਂ ਕਿ ਬਾਈ ਵੀ ਆਪਣੀ ਗਾਇਕੀ ਜਿਹੜਾ ਲੋਕਾਂ ਦੇ ਸਾਹਮਣੇ ਪੇਸ਼ ਕਰ ਸਕੇ। ਦੁਬਾਰਾ ਫਿਰ ਕਿਸੇ ਹੋਰ ਇਸ ਤਰ੍ਹਾਂ ਦੀ ਸ਼ਖਸੀਅਤ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਦਿਓ ਆਗਿਆ, ਧੰਨਵਾਦ।